ਸਪੀਕਰ ਸਾਹਿਬ, ਇਹ ਕਿਹਾ ਜਾਂਦਾ ਆਮ ਤੌਰ ਤੇ ਕਿ ਸਿਹਤ ਹੈ ਤਾਂ ਆਸ ਹੈ, ਸਿਹਤ ਹੈ ਤਾਂ ਆਸ ਹੈ, ਆਸ ਹੈ ਤਾਂ ਸਭ ਕੁਝ ਹੈ। ਪਿਛਲੇ ਦੋ ਸਾਲਾਂ ਦੌਰਾਨ ਸਾਡੀ ਸਰਕਾਰ ਨੇ ਤਿੰਨ ਕਰੋੜ ਪੰਜਾਬੀਆਂ ਦੀ ਭਲਾਈ ਲਈ ਦ੍ਰਿੜ ਵਚਨਬੱਧਤਾ ਦੁਹਰਾਉਂਦੇ ਹੋਏ ਸਿਹਤ ਖੇਤਰਾਂ ਵਿੱਚ ਪਰਿਵਰਤਨਸ਼ੀਲ ਪਹਿਲਕਦਮੀਆਂ ਨੂੰ ਲਾਗੂ ਕਰਨ ਵਿੱਚ ਸਭ ਤੋਂ ਅੱਗੇ ਰਹੀ ਹੈ। ਸਰ, ਸਿਹਤ ਸੰਭਾਲ ਬੁਨਿਆਦੀ ਢਾਂਚੇ ਦੇ ਮਜ਼ਬੂਤੀਕਰਨ ਅਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਸੇਵਾਵਾਂ ਵਿੱਚ ਵਾਧੇ ਲਈ ਅਨੇਕਾਂ ਉਪਾਅ ਜਿਹੜੇ ਉਹ ਲਾਗੂ ਕੀਤੇ ਗਏ ਹਨ। ਸਿਹਤ ਸੇਵਾਵਾਂ ਸ਼ੁਰੂ ਕਰਨ ਲਈ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਪੰਜ ਹਜ਼ਾਰ ਦੋ ਸੌ ਚੌਂਹਠ ਕਰੋੜ ਰੁਪਏ ਸਰ ਰਾਖਵੇਂ ਰੱਖੇ ਗਏ ਹਨ। ਇਸੇ ਤਰ੍ਹਾਂ ਮਾਨਯੋਗ ਸਪੀਕਰ ਸਾਹਿਬ, ਆਮ ਆਦਮੀ ਕਲੀਨਿਕ, ਰਾਜ ਵਿੱਚ ਕੁੱਲ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ ਸਰ, ਅਤੇ ਹੋਰ ਬਹੁਤ ਸਾਰੇ ਆਮ ਆਦਮੀ ਕਲੀਨਿਕ ਜਿਹੜੇ ਨੇਗੇ ਉਹ ਪ੍ਰਗਤੀ ਅਧੀਨ ਨੇਗੇ, ਉਹਨਾਂ ਦੀ ਸਥਾਪਨਾ ਕੀਤੀ ਜਾ ਰਹੀ ਆ। ਇਹਨਾਂ ਕਲੀਨਿਕਾਂ ਵਿੱਚ ਅੱਸੀ ਕਿਸਮ ਦੀਆਂ ਦਵਾਈਆਂ ਅਤੇ ਅਠੱਤੀ ਕਿਸਮ ਦੇ ਟੈਸਟ, ਜਿਹੜੇ ਲੈਬਾਂ 'ਚ ਹੁੰਦੇ ਨੇ ਟੈਸਟ ਸਰ, ਬਹੁਤ ਮਹਿੰਗੇ ਟੈਸਟ ਨੇ, ਅਠੱਤੀ ਕਿਸਮ ਦੇ ਲੈਬ ਟੈਸਟ ਮੁਫਤ ਕੀਤੇ ਗਏ ਹਨ। ਅਤੇ ਹੁਣ ਤੱਕ ਮੈਨੂੰ ਇਸ ਅਜ਼ੀਮ ਸਦਨ ਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਆ ਕਿ ਹੁਣ ਤੱਕ ਇੱਕ ਕਰੋੜ ਤੋਂ ਵੱਧ ਇੱਕ ਕਰੋੜ ਤੋਂ ਵੱਧ ਮਰੀਜ਼ਾਂ ਦਾ ਇਲਾਜ ਜਿਹੜਾ ਇਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਮੁਫਤ ਕੀਤਾ ਗਿਆ ਹੈ ਅਤੇ ਇਕੱਤੀ ਲੱਖ ਤੋਂ ਵੱਧ ਟੈਸਟ ਜਿਹੜੇ ਲੈਬ ਟੈਸਟ ਨੇਗੇ ਉਹ ਵੀ ਹੁਣ ਤੱਕ ਕਰਵਾਏ ਜਾ ਚੁੱਕੇ ਹਨ। ਸੋ ਇਸੇ ਤਰ੍ਹਾਂ ਇਹ ਜਿਹੜੀ ਪਹਿਲ ਕਦਮੀਆਂ ਜਾਰੀ ਰਹੂਗੀ। ਇਸ ਪਹਿਲ ਕਦਮੀ ਨੂੰ ਸੁਚਾਰੂ ਬਣਾਉਣ ਲਈ, ਹੋਰ ਅੱਛਾ ਬਣਾਉਣ ਦੇ ਲਈ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਸਰ ਦੋ ਸੌ ਉਣੰਜਾ ਦੋ ਸੌ ਉਣੰਜਾ ਕਰੋੜ ਰੁਪਏ ਜਿਹੜੇ ਉਹ ਸਰ ਰਾਖਵੇਂ ਰਿਜ਼ਰਵ ਰੱਖੇ ਗਏ ਹਨ ਸਰ। ਇਸੇ ਤਰ੍ਹਾਂ ਫਰਿਸ਼ਤੇ ਫਰਿਸ਼ਤੇ ਸਾਡੀ ਸਰਕਾਰ ਨੇ ਸਰ ਕੀਤੇ ਗਏ ਵਾਅਦੇ ਅਨੁਸਾਰ ਸੜਕ ਹਾਦਸਿਆਂ ਵਿੱਚ ਸੱਟਾਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਦਰ ਨੂੰ ਘਟਾਉਣ ਦੇ ਇਰਾਦੇ ਨਾਲ ਉਪਲਬਧ ਜਿਹੜੇ ਹੁਣ ਸਰਕਾਰੀ ਜਾਂ ਸੂਚੀਬੱਧ ਪ੍ਰਾਈਵੇਟ ਹਸਪੀਟਲਾਂ ਵਿੱਚ ਤੁਰੰਤ ਰੁਕਾਵਟ ਰਹਿਤ ਇਲਾਜ ਮੁਹੱਈਆ ਕਰਵਾਉਣ ਦੇ ਲਈ ਇੱਕ ਨਵੀਂ ਸਰ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਆ। ਇਸ ਤੋਂ ਇਲਾਵਾ ਦੁਰਘਟਨਾ ਪੀੜਤਾਂ ਦੀ ਮਦਦ ਲਈ ਆਮ ਲੋਕਾਂ ਨੂੰ ਅੱਗੇ ਆਉਣ ਅਤੇ ਪੀੜਤਾਂ ਦੀ ਜਾਨਾਂ ਬਚਾਉਣ ਦੇ ਲਈ ਉਤਸ਼ਾਹਿਤ ਕਰਨ ਲਈ ਅਜਿਹੇ ਫਰਿਸ਼ਤਿਆਂ ਨੂੰ ਸਰ ਨਗਦ ਇਨਾਮ, ਪ੍ਰਸ਼ੰਸਾ ਪੱਤਰ, ਕਾਨੂੰਨੀ ਉਲਝਣਾਂ ਅਤੇ ਪੁਲਿਸ ਪੁੱਛਗਿੱਛ ਤੋਂ ਛੋਟ ਹੋਵੇਗੀ।
ਹੋ ਜਾਣ ਦਿਓ,
ਇਸ ਮੰਤਵ ਲਈ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਵੀਹ ਕਰੋੜ ਰੁਪਏ ਦੇ ਸ਼ੁਰੂਆਤੀ ਬਜਟ ਰਾਖਵੇਂ ਕਰਨ ਦੀ ਤਜਵੀਜ਼ ਰੱਖਦਾ ਹਾਂ।
ਇੱਕ ਮਿੰਟ ਜੀ, ਹੋ ਜਾਣ ਦਿਓ। ਹਾਂਜੀ, ਅ, ਕ- ਅ, ਰਾਜਾ ਜੀ, ਰਾਜਾ ਜੀ, ਮੇਰੀ ਸੁਣੋ, ਤੁਸੀਂ ਨੋਟ ਕਰ ਲਓ ਆਪਦੇ ਪੁਆਇੰਟ, ਕੱਲ ਨੂੰ ਬਹਿਸ ਰੱਖੀ ਆ ਤੁਹਾਨੂੰ ਤੁਹਾਡੇ ਬਣਦੇ ਸਾਰੇ ਦਾ ਆਨਸਰ, ਹਰੇਕ ਦਾ ਆਨਸਰ ਮਿਲੂ।
ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਯਕੀਨ ਦਿਵਾਉਣਾ ਕਿ ਤੁਹਾਡਾ ਕੱਲਾ ਕੱਲਾ ਪੁਆਇੰਟ ਜਿਹੜਾ ਬਾਖੂਬੀ ਜਵਾਬ ਦੇਵਾਂਗਾ। ਉਸ ਸਮੇਂ ਵੀ ਤੁਸੀਂ ਜਿਸ ਤਰ੍ਹਾਂ ਅੱਜ ਬੜੇ ਸ਼ਾਂਤੀ ਨਾਲ ਬੜੇ ਬੈਠੇ ਹੋ, ਉਸੇ ਤਰ੍ਹਾਂ ਕੱਲ੍ਹ ਨੂੰ ਬੈਠੇ ਰਹਿਣਾ।
ਹਾਂ, ਦੱਸੋ।
ਚਾਹੁੰਦਾ ਹੈ ਕਿ ਉਹ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਫਰਿਸ਼ਤੇ ਸਕੀਮ ਦਾ ਜਿਹੜਾ ਜ਼ਿਕਰ ਕੀਤਾ ਹੈ, ਇਹ ਪਿਛਲੀ ਵਾਰੀ ਮੈਂ ਫਰਿਸ਼ਤੇ ਸਕੀਮ ਦਾ ਧੰਨਵਾਦ ਤਾਂ ਕਰ ਚੁੱਕਿਆ, ਇਸ ਵਾਰੀ ਫੇਰ ਬਜਟ 'ਚ ਇਹ ਨਵੀਂ ਹੈ, ਫਰਿਸ਼ਤੇ ਸਕੀਮ ਦੋ ਹੈ।
ਰਾਜਾ ਜੀ। ਹਾਂ, ਨਹੀਂ, ਮਾੜੀ ਹੈ ਸਕੀਮ ਜੇ ਬੰਦ ਕਰ ਦਿੱਤੇ।
ਜਿਵੇਂ ਫਿਰ ਨਹੀਂ ਨਹੀਂ, ਇਹਨਾਂ ਨੇ ਕਿਹਾ ਸ਼ੁਰੂ ਕੀਤੀ ਹੈ ਉਹ ਫਿਰ ਫਰੀ।
ਬਹਿ ਜਾਓ ਤੁਸੀਂ ਯਾਰ, ਡਿਸਕਸ਼ਨ ਚ ਕਰ ਲਿਓ ਤੁਸੀਂ। ਚਲੋ ਜੀ, ਬੈਠ ਬੈਠੋ ਬੈਠੋ, ਡਿਸਕਸ਼ਨ ਚ ਕਰਿਓ ਜੀ। ਜੀ ਮੰਤਰੀ ਜੀ, ਕੰਟੀਨਿਊ ਕਰੋ।
ਮਾਨਯੋਗ ਸਪੀਕਰ ਸਾਹਿਬ, ਆਯੁਸ਼ਮਾਨ ਭਾਰਤ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਸ ਸਕੀਮ ਅਧੀਨ ਕੁੱਲ ਚੁਤਾਲੀ ਲੱਖ ਦਸ ਹਜ਼ਾਰ ਪਰਿਵਾਰਾਂ ਵਿੱਚੋਂ ਪੈਂਤੀ ਲੱਖ ਉਨਾਹਠ ਹਜ਼ਾਰ ਪਰਿਵਾਰਾਂ ਲਈ ਈ ਕਾਰਡ ਬਣਾਏ ਗਏ ਹਨ। ਦੋ ਸੌ ਸੱਤ ਸਰਕਾਰੀ, ਪੰਜ ਸੌ ਸੱਤਰ ਨਿੱਜੀ ਅਤੇ ਛੇ ਭਾਰਤ ਸਰਕਾਰ ਦੁਆਰਾ ਸੂਚੀਬੱਧ ਹਸਪਤਾਲਾਂ ਰਾਹੀਂ ਇਲਾਜ ਤੋਂ ਇਲਾਵਾ ਦੋ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਸਰ ਖਰਚ ਕੀਤੇ ਜਾ ਚੁੱਕੇ ਹਨ। ਇਸ ਸਕੀਮ ਲਈ ਮੈਂ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਲਈ ਪੰਜ ਸੌ ਤਰਵੰਜਾ ਕਰੋੜ ਰੁਪਏ ਦਾ ਰਾਖਵੇਂ ਰੱਖਦਾ ਹਾਂ ਸਰ, ਪੰਜ ਸੌ ਤਰਵੰਜਾ ਕਰੋੜ ਰੁਪਏ ਰਾਖਵੇਂ ਰੱਖਦੇ ਹਾਂ ਸਰ। ਇਸੇ ਤਰ੍ਹਾਂ ਨਸ਼ਾ ਮੁਕਤੀ ਲਈ ਰਾਜ ਸਰਕਾਰ ਸੂਬੇ ਵਿੱਚ ਨਸ਼ਿਆਂ ਦੀ ਲਾਮਤ ਨੂੰ ਖਤਮ ਕਰਨ ਲਈ ਅਤੇ ਬੇਸਹਾਰਾ ਨਸ਼ਾ ਪੀੜਤਾਂ ਦੀ ਨਸ਼ਾ ਪੀੜਤਾਂ ਤੰਦਰੁਸਤੀ ਬਖਸ਼ਣ ਲਈ ਵੀ ਸਰ ਵਚਨਬੱਧ ਆ। ਕੁੱਲ ਪੰਜ ਸੌ ਉਨੱਤੀ ਓਟ ਕਲੀਨਿਕਾਂ ਨੂੰ ਅਤੇ ਤਿੰਨ ਸੌ ਛੇ ਸਿਰ ਜਿਹੜੇ ਮੁੜ ਵਸੇਬਾ ਕੇਂਦਰਾਂ ਦੇ ਨੈਟਵਰਕ ਦੁਆਰਾ ਵਿਆਪਕ ਨਸ਼ਾ ਛੁਡਾਊ ਯੋਜਨਾ ਲਾਗੂ ਕੀਤੀ ਗਈ ਹੈ। ਸੋ ਮੈਂ ਇਸ ਯੋਜਨਾ ਲਈ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਸੱਤਰ ਕਰੋੜ ਰੁਪਏ ਦੇ ਦਾ ਬੰਦ ਦਾ ਪ੍ਰਸਤਾਵ ਰੱਖਦਾ ਹਾਂ ਸਰ। ਇਸੇ ਤਰ੍ਹਾਂ ਮਾਨਯੋਗ ਸਪੀਕਰ ਸਾਹਿਬ, ਪੰਜਾਬ ਸ਼ਹਿਰੀ ਸਿਹਤ ਬੁਨਿਆਦੀ ਢਾਂਚਾ, ਮੌਜੂਦਾ ਸਮੇਂ ਵਿੱਚ ਤਿੰਨ ਹਸਪੀਟਲ ਲੁਧਿਆਣਾ, ਸੰਗਰੂਰ ਅਤੇ ਜਲੰਧਰ ਵਿੱਚ ਮਰੀਜ਼ਾਂ ਨੂੰ ਬਿਹਤਰ ਸਿਹਤ ਸਹੂਲਤਾਂ ਪ੍ਰਦਾਨ ਕਰਨ ਲਈ ਅਪਗ੍ਰੇਡੇਸ਼ਨ, ਜਿਹੜੇ ਉਹਨਾਂ ਹਸਪੀਟਲਾਂ ਨੂੰ ਅਪਗ੍ਰੇਡ ਕਰਨ ਦਾ ਕੰਮ ਜਿਹੜਾ ਕੰਮ ਕੀਤੇ ਜਾ ਰਹੇ ਹਨ। ਮੈਂ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਬਾਕੀ ਬਚੇ ਵੀਹ ਹਸਪਤਾਲਾਂ ਵਿੱਚ ਬੁਨਿਆਦੀ ਢਾਂਚੇ ਦੀ ਅਪਗ੍ਰੇਡੇਸ਼ਨ ਕਾਰਜਾਂ ਨੂੰ ਕਰਨ ਲਈ ਇੱਕ ਸੌ ਪੰਜਾਹ ਕਰੋੜ ਰੁਪਏ ਦੇ ਵੰਡ ਦਾ ਪ੍ਰਸਤਾਵ ਰੱਖਦਾ ਸਰ। ਇਸੇ ਤਰ੍ਹਾਂ ਇਸ ਤੋਂ ਇਲਾਵਾ ਮੈਂ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਦੌਰਾਨ ਪੀਆਈਡੀਬੀ ਪੀਆਈਡੀਬੀ ਦੁਆਰਾ ਚੀਮਾ, ਕੋਹਰੀਆਂ, ਧੂਰੀ ਜ਼ਿਲ੍ਹਾ ਸੰਗਰੂਰ ਅਤੇ ਐਸਐਸ ਨਗਰ ਮੋਹਾਲੀ ਵਿਖੇ ਪੇਂਡੂ ਹਸਪਤਾਲਾਂ, ਸਬ ਡਿਵੀਜ਼ਨ ਹਸਪਤਾਲਾਂ ਅਤੇ ਸੱਤ ਜ਼ਿਲ੍ਹਿਆਂ ਦੇ ਐਮਸੀਐਚ ਨੂੰ ਅਪਗ੍ਰੇਡ ਕਰਨ ਲਈ ਅਠਵੰਜਾ ਅਤੇ ਅਠਵੰਜਾ ਅਠਵੰਜਾ ਨਵੀਆਂ ਸਰ ਐਂਬੂਲੈਂਸਾਂ ਖਰੀਦਣ ਦੇ ਲਈ ਸੌ ਕਰੋੜ ਰੁਪਏ ਦੀ ਤਜਵੀਜ਼ ਸਰ ਸਦਨ ਦੇ ਸਾਹਮਣੇ ਰੱਖਦਾ ਸਰ।